ਲਓ ਜੀ, ਅੱਜ ਫੇਰ ਫੌਜੀ ਕਰਨਲ ਬਾਠ ਕੁੱਟਮਾਰ ਮਾਮਲੇ ਤੇ ਬਹੁਤ ਵੱਡੀ ਅਪਡੇਟ ਆਈ ਹੈ। ਅੱਜ ਇਸ ਵਕਤ ਤੱਕ ਦੀਆਂ ਦੋ ਵੱਡੀਆਂ ਖਬਰਾਂ ਨੇ ਤੇ ਪਹਿਲੀ ਖਬਰ ਪਟਿਆਲੇ ਦੇ ਵਿੱਚ ਫੌਜੀ ਕਰਨਲ ਬਾਠ ਦੀ ਹੋਈ ਕੁੱਟਮਾਰ ਨਾਲ ਸੰਬੰਧਿਤ ਆਈ ਹੈ ਤੇ ਚਾਰ ਵੱਡੇ ਪੁਲਿਸ ਅਫਸਰ ਕਸੂਤੇ ਫਸ ਗਏ ਨੇ, ਬੁਰੀ ਤਰ੍ਹਾਂ ਫਸ ਗਏ ਨੇ, ਕਿਉਂਕਿ ਸੀਬੀਆਈ ਨੇ ਜਾਂਚ ਕਰਕੇ ਤੇ ਅਦਾਲਤ ਦੇ ਵਿੱਚ ਦੋਸ਼ ਪੱਤਰ, ਚਾਰਜ ਸ਼ੀਟ ਜਿਹੜੀ ਆ ਉਹ ਸੌਂਪ ਦਿੱਤੀ ਹੈ। ਦੇਖੋ, ਬਹੁਤ ਵੱਡਾ ਮਾਮਲਾ, ਚਰਚਿਤ ਮਾਮਲਾ, ਕਿਉਂਕਿ ਪਟਿਆਲਾ ਦੇ ਵਿੱਚ ਬਾਰਾਂ, ਤੇਰਾਂ, ਚੌਦਾਂ ਜਿਹੜੀ ਜਿਹੜੀ ਮਾਰਚ ਸੀ, ਉਹ ਰਾਤ ਨੂੰ ਫੌਜੀ ਕਰਨਲ ਬਾਠ, ਪੁਸ਼ਪਿੰਦਰ ਬਾਠ ਤੇ ਉਹਨਾਂ ਦੇ ਪੁੱਤਰ ਦੀ ਕੁੱਟਮਾਰ ਕੀਤੀ ਗਈ ਸੀ। ਦੋਸ਼ ਪੁਲਿਸ ਅਫਸਰਾਂ ਤੇ ਲੱਗੇ ਸੀ ਤੇ ਫਿਰ ਜਾਂਚ ਸੀਬੀਆਈ ਨੂੰ ਦਿੱਤੀ ਗਈ ਸੀ ਤੇ ਹੁਣ ਸੀਬੀਆਈ ਨੇ ਜਾਂਚ ਕਰ ਲਈ ਹੈ ਤੇ ਚਾਰ ਪੁਲਿਸ ਅਫਸਰ, ਜਿਨ੍ਹਾਂ ਦੇ ਵਿੱਚ ਰੌਣੀ ਸਿੰਘ, ਹੈਰੀ ਬੋਪਾਰਾਏ, ਹਰਜਿੰਦਰ ਸਿੰਘ ਢਿੱਲੋਂ, ਇੰਸਪੈਕਟਰ ਸੁਰਜੀਤ ਸਿੰਘ ਤੇ ਇੰਸਪੈਕਟਰ ਰਾਜਵੀਰ ਸਿੰਘ, ਇਹਨਾਂ ਚਾਰ ਇੰਸਪੈਕਟਰਾਂ, ਪੁਲਿਸ ਇੰਸਪੈਕਟਰਾਂ ਦੇ ਵਿਰੁੱਧ ਚਾਰਜ ਸ਼ੀਟ ਯਾਨੀ ਕਿ ਦੋਸ਼ ਪੱਤਰ ਸੀਬੀਆਈ ਨੇ ਅਦਾਲਤ ਦੇ ਵਿੱਚ ਸੌਂਪ ਦਿੱਤਾ ਹੈ। ਸੀਬੀਆਈ ਨੇ ਮੋਹਾਲੀ ਅਦਾਲਤ ਦੇ ਵਿੱਚ ਇਹ ਦੋਸ਼ ਪੱਤਰ ਸੌਂਪਿਆ। ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਬੀਐਨਐਸ ਦੀ ਧਾਰਾ ਇੱਕ ਸੌ ਨੌਂ, ਬੀਐਨਐਸ ਦੀ ਧਾਰਾ ਇੱਕ ਸੌ ਪੰਦਰਾਂ ਦੀ ਦੋ, ਇੱਕ ਸੌ ਸਤਾਰਾਂ ਦੀ ਇੱਕ, ਇੱਕ ਸੌ ਛੱਬੀ ਦੀ ਦੋ, ਇੱਕ ਸੌ ਨੱਬੇ, ਤਿੰਨ ਸੌ ਦਸ, ਤਿੰਨ ਸੌ ਇਕਵੰਜਾ ਦੀ ਦੋ, ਇਹ ਧਾਰਾਵਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ ਔਰ ਦੋਸ਼ ਪੱਤਰ ਅਦਾਲਤ ਦੇ ਵਿੱਚ ਭੇਜ ਦਿੱਤਾ। ਹੁਣ ਇਹ ਜਿਹੜੇ ਪੁਲਿਸ ਇੰਸਪੈਕਟਰ ਸੀ ਇਹ ਕਸੂਤੇ ਫਸ ਗਏ। ਜਾਂਚ ਸੀਬੀਆਈ ਨੇ ਕੀਤੀ ਹੈ, ਹੁਣ ਸੀਬੀਆਈ ਦੀ ਜਾਂਚ ਆਟਿਓਂ ਵਾਲ ਕੱਢਦੀ ਹੈ। ਇਹ ਅਫਸਰ ਬੁਰੀ ਤਰ੍ਹਾਂ ਫਸੇ ਜਾਪ ਰਹੇ ਨੇ। ਦੇਖੋ, ਮਾਮਲਾ ਜਦੋਂ ਵਾਪਰਿਆ ਸੀਗਾ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ, ਤਾਂ ਉਸ ਵਕਤ ਕੀ ਹੋਇਆ ਸੀ? ਫੌਜੀ ਕਰਨਲ ਪੁਸ਼ਪਿੰਦਰ ਬਾਠ ਤੇ ਉਹਦਾ ਪੁੱਤਰ ਅੰਗਦ, ਉਹ ਇੱਕ ਢਾਬੇ ਤੇ ਪਟਿਆਲੇ ਬੈਠੇ ਸੀ, ਤਾਂ ਉੱਥੇ ਕੁਝ ਪੁਲਿਸ ਅਫਸਰ ਆਏ। ਗੱਡੀ ਲਾਉਣ ਦੇ ਮਾਮਲੇ ਤੋਂ ਥੋੜੀ ਜਿਹੀ ਬਹਿਸ ਹੋਈ ਤੇ ਫਿਰ ਇਹਨਾਂ ਚਾਰ ਪੁਲਿਸ ਇੰਸਪੈਕਟਰਾਂ ਤੇ ਦੋਸ਼ ਲੱਗੇ ਕਿ ਇਹਨਾਂ ਨੇ ਇੰਨੀ ਬੁਰੀ ਤਰ੍ਹਾਂ ਫੌਜ ਦੇ ਉਸ ਅਫਸਰ ਨੂੰ ਕੁੱਟਿਆ, ਸਿਰ ਪਾੜਿਆ, ਹੱਡੀ ਟੁੱਟੀ ਤੇ ਫਿਰ ਉੱਥੋਂ ਚਲੇ ਗਏ। ਉਸ ਤੋਂ ਬਾਅਦ ਬੜਾ ਅਜੀਬ ਕਿਸਮ ਦਾ ਡਰਾਮਾ ਚੱਲਦਾ ਰਿਹਾ। ਪੰਜਾਬ ਪੁਲਿਸ ਜਿਹਦਾ ਕੰਮ ਇਨਸਾਫ ਦੇਣਾ ਹੈ, ਮੁੱਢਲਾ ਇਨਸਾਫ ਪੁਲਿਸ ਨੇ ਦੇਣਾ ਹੁੰਦਾ, ਕਿਉਂਕਿ ਪਰਚਾ ਉਹਨਾਂ ਨੇ ਦਰਜ ਕਰਨਾ, ਕੇਸ ਉਹਨਾਂ ਨੇ ਦਰਜ ਕਰਨਾ। ਤਾਂ ਪੁਲਿਸ ਨੇ ਕੀ ਕੀਤਾ?
ਉਹ ਆਪਣਿਆਂ ਨੂੰ ਬਚਾਉਣ ਤੇ ਲੱਗ ਗਈ। ਔਰ ਇਸ ਮਾਮਲੇ ਦੇ ਵਿੱਚ ਪਹਿਲਾਂ ਤਾਂ ਪੁਲਿਸ ਕੋਈ ਪਰਚਾ ਹੀ ਨਹੀਂ ਸੀ ਦਰਜ ਕਰ ਰਹੀ, ਔਰ ਫਿਰ ਜਦੋਂ ਵੱਡਾ ਰੌਲਾ ਪੈ ਗਿਆ ਤੇ ਫਿਰ ਜਾ ਕੇ ਪੁਲਿਸ ਨੇ ਇੱਕ ਪਰਚਾ ਤਾਂ ਦਰਜ ਕਰ ਲਿਆ, ਤੇ ਫਿਰ ਉਹ ਪਰਚੇ ਦੇ ਵਿੱਚ ਆਪਣੇ ਅਫਸਰਾਂ ਦੇ ਨਾਂ ਨਹੀਂ ਪਾ ਰਹੀ ਸੀ। ਫਿਰ ਜੇ ਬਾਅਦ ਦੇ ਵਿੱਚ ਰੌਲਾ ਹੋਰ ਪਿਆ, ਨਾਂ ਪਾ ਲਏ, ਫਿਰ ਨਾਂ ਨਸ਼ਰ ਨਹੀਂ ਕਰ ਰਹੀ ਸੀ। ਫਿਰ ਨਾਂ ਨਸ਼ਰ ਕਰਤੇ ਤੇ ਫਿਰ ਉਹਨਾਂ ਸਾਰਿਆਂ ਨੂੰ ਕੱਢਣਾ ਚਾਹੁੰਦੇ ਸੀ। ਫਿਰ ਇੱਕ ਗੱਲ ਇਸ ਮਾਮਲੇ 'ਚ ਅਜੀਬ ਇਹ ਸੀ ਵੀ ਪਰਚਾ ਕਰਨਲ ਦੇ ਬਿਆਨਾਂ ਦੀ ਬਜਾਏ ਜਾਂ ਕਰਨਲ ਦੀ ਪਤਨੀ ਦੇ ਬਿਆਨਾਂ ਦੀ ਬਜਾਏ ਪਰਚਾ ਇੱਕ ਢਾਬੇ ਵਾਲੇ ਦੇ ਬਿਆਨਾਂ ਤੇ ਕਰੀ ਜਾਂਦੀ ਸੀ ਪੁਲਿਸ। ਪਤਾ ਕਿਉਂ? ਤਾਂ ਕਿ ਕੱਲ ਨੂੰ ਢਾਬੇ ਵਾਲੇ ਤੋਂ ਜਦੋਂ ਮਰਜ਼ੀ ਬਿਆਨ ਬਦਲਾ ਕੇ, ਮੁਕਰਾ ਕੇ ਤੇ ਪਰਚੇ ਚੋਂ ਨਿਕਲਿਆ ਜਾ ਸਕੇ। ਪਰ ਫਿਰ ਰੌਲਾ ਹੋਰ ਵੱਡਾ ਪੈ ਗਿਆ। ਇਨਸਾਫ ਪਸੰਦ, ਗੈਰਤਮੰਦ, ਨਿਆਂ ਪਸੰਦ ਲੋਕ ਪੰਜਾਬ ਦੇ ਵਿੱਚ ਹੈਗੇ ਨੇ ਤੇ ਉਹਨਾਂ ਲੋਕਾਂ ਨੇ ਰੌਲਾ ਪਾਇਆ। ਫਿਰ ਕੀ ਹੋਇਆ? ਫਿਰ ਪਿਆਰਿਓ ਇਹ ਹੋਇਆ ਕਿ ਜਾਂਚ ਟੀਮ ਇੱਕ ਸਿੱਟ ਗਠਿਤ ਕੀਤੀ ਗਈ। ਪੰਜਾਬ ਪੁਲਿਸ ਨੇ ਆਪੇ ਹੀ ਜਾਂਚ ਟੀਮ ਬਣਾ ਲਈ ਆਪਦੀ। ਦੋਸ਼ ਲੱਗਦੇ ਰਹੇ। ਕਰਨਲ ਦੀ ਪਤਨੀ ਲਗਾਤਾਰ ਬੋਲਦੀ ਰਹੀ ਵੀ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਉਸ ਵਕਤ ਸੀ, ਉਹਨਾਂ ਤੇ ਦੋਸ਼ ਲਾਉਂਦੀ ਰਹੀ ਵੀ ਨਾਂ ਤੇ ਨਾਨਕ ਹੈ ਪਰ ਨਾਨਕ ਸਾਹਿਬ ਵਰਗੀ ਸੋਚ ਨਹੀਂ, ਉਹ ਇਨਸਾਫ ਨਹੀਂ ਕਰ ਰਹੇ, ਪੁਲਿਸ ਦਾ ਪੱਖ ਲੈ ਰਹੇ ਆ, ਬਚਾ ਰਹੇ ਆ। ਇਹ ਦੋਸ਼ ਕਰਨਲ ਬਾਠ ਦੀ ਪਤਨੀ ਲਗਾਤਾਰ ਲਾਉਂਦੀ ਰਹੀ। ਆਪਣੇ Live Sach TV ਤੇ ਵੀ ਤੁਸੀਂ ਇੰਟਰਵਿਊ ਦੇਖੀ ਆ। ਉਸ ਤੋਂ ਬਾਅਦ ਕੀ ਹੋਇਆ? ਮਾਮਲਾ ਹੋਰ ਰੌਲਾ ਪੈ ਗਿਆ। ਫਿਰ ਲੋਕਾਂ ਨੇ ਧਰਨੇ ਲਾਏ ਪਟਿਆਲਾ 'ਚ। ਫਿਰ ਮੁੱਖ ਮੰਤਰੀ ਭਗਵੰਤ ਮਾਨ ਤੱਕ ਮਾਮਲਾ ਗਿਆ, ਉਧਰ ਗ੍ਰਹਿ ਮੰਤਰੀ ਤੱਕ ਮਾਮਲਾ ਗਿਆ। ਦੇਸ਼ ਦੇ ਦੇਸ਼ ਦੇ ਜਿਹੜੇ ਡਿਫੈਂਸ ਮਿਨਿਸਟਰ ਹੈ ਰਾਜਨਾਥ ਸਿੰਘ, ਰੱਖਿਆ ਮੰਤਰੀ, ਉਹਨਾਂ ਨੂੰ ਕਰਨਲ ਬਾਠ ਦਾ ਪਰਿਵਾਰ ਮਿਲਿਆ। ਅੱਛਾ, ਗੱਲ ਇੱਥੇ ਨਹੀਂ ਰੁਕੀ। ਫਿਰ ਅਦਾਲਤ ਹਾਈ ਕੋਰਟ 'ਚ ਮਾਮਲਾ ਗਿਆ। ਫਿਰ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਦੀ ਜਾਂਚ ਟੀਮ ਗਠਿਤ ਕੀਤੀ, ਕਿਉਂਕਿ ਪੰਜਾਬ ਪੁਲਿਸ ਦੀ ਜਾਂਚ ਟੀਮ ਕੁਛ ਕਰ ਹੀ ਨਹੀਂ ਰਹੀ ਸੀ। ਫਿਰ ਚੰਡੀਗੜ੍ਹ ਪੁਲਿਸ ਨੂੰ ਟਾਈਮ ਦਿੱਤਾ ਹਾਈ ਕੋਰਟ ਨੇ, ਉੱਚ ਅਦਾਲਤ ਨੇ। ਪਰ ਚੰਡੀਗੜ੍ਹ ਪੁਲਿਸ ਨੇ ਵੀ ਜਦੋਂ ਕੋਈ ਬਹੁਤਾ ਕੁਛ ਕੱਢ ਕੇ ਨਹੀਂ ਲਿਆਂਦਾ, ਕੋਈ ਪਿੜ ਪੱਲੇ ਨਹੀਂ ਪਾਇਆ, ਤਾਂ ਫਿਰ ਕੀ ਹੋਇਆ? ਫਿਰ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਦੀ ਜਾਂਚ ਟੀਮ ਵੀ ਹਟਾਤੀ ਔਰ ਫਿਰ ਹਾਈ ਕੋਰਟ ਨੇ ਸੀਬੀਆਈ ਨੂੰ ਜਾਂਚ ਦੇ ਦਿੱਤੀ। ਹੁਣ ਕੀਤੀ ਜਾਂਚ ਸੀਬੀਆਈ ਨੇ। ਸੀਬੀਆਈ ਆਟੇ ਵਾਲ ਕੱਢਦੀ ਹੁੰਦੀ ਆ। ਤਾਂ ਫਿਰ ਸੀਬੀਆਈ ਨੇ ਜਾਂਚ ਕਰਕੇ ਤੇ ਹੁਣ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਉੱਚ ਅਦਾਲਤ ਦੇ ਵਿੱਚ ਦੋਸ਼ ਪੱਤਰ ਯਾਨੀ ਕਿ ਚਾਰਜ ਸ਼ੀਟ ਸੌਂਪ ਦਿੱਤੀ ਹੈ। ਜਿਹੜੇ ਪੁਲਿਸ ਇੰਸਪੈਕਟਰ ਇਹਦੇ ਵਿੱਚ ਦੋਸ਼ੀ ਬਣਾਏ ਗਏ ਨੇ, ਜਿਨ੍ਹਾਂ ਤੇ ਦੋਸ਼ ਨੇ, ਚਾਰਜ ਨੇ, ਉਹ ਹੈ ਰੌਣੀ ਸਿੰਘ, Inspector Harry Boparai, inspector Harjinder Singh Dhillon, inspector Surjit Singh ਅਤੇ ਇੰਸਪੈਕਟਰ ਰਾਜਵੀਰ ਸਿੰਘ। ਇਹ ਚਾਰ ਪੰਜ ਇੰਸਪੈਕਟਰ ਜਿਹੜੇ ਨੇ, ਇਹਨਾਂ ਤੇ ਦੋਸ਼ ਨੇ। ਦੁਬਾਰਾ ਫੇਰ ਮੈਂ ਤੁਹਾਨੂੰ ਦੱਸ ਦਿਆਂ, ਤੇਰਾਂ ਚੌਦਾਂ ਮਾਰਚ ਨੂੰ ਇਹ ਘਟਨਾ ਪਟਿਆਲਾ 'ਚ ਵਾਪਰੀ ਸੀ ਔਰ ਮੋਹਾਲੀ ਦੀ ਅਦਾਲਤ ਦੇ ਵਿੱਚ ਅੱਜ ਦੋਸ਼ ਪੱਤਰ ਸੌਂਪਤਾ ਹੈ। ਹੁਣ ਮੈਂ ਧਾਰਾਵਾਂ ਤੁਹਾਨੂੰ ਦੱਸ ਦਿਆਂ ਦੁਬਾਰਾ। ਧਾਰਾਵਾਂ ਲੱਗੀਆਂ ਜੀ ਬੀਐਨਐਸ, ਜਿਹੜੀ ਪਹਿਲਾਂ ਆਈਪੀਸੀ ਹੁੰਦੀ ਸੀ, ਹੁਣ ਉਹ ਬੀਐਨਐਸ ਬਣ ਗਈ ਹੈ, ਭਾਰਤੀ ਨਿਆਂ ਸੰਹਿਤਾ, ਇੱਕ ਸੌ ਨੌਂ, ਇੱਕ ਸੌ ਪੰਦਰਾਂ ਦੋ, ਇੱਕ ਸੌ ਸਤਾਰਾਂ ਇੱਕ, ਇੱਕ ਸੌ ਛੱਬੀ ਦੋ, ਇੱਕ ਸੌ ਨੱਬੇ, ਤਿੰਨ ਸੌ ਦਸ ਤੇ ਤਿੰਨ ਸੌ ਇਕਵੰਜਾ ਦੋ ਤਹਿਤ ਇਹ ਜਿਹੜਾ ਮਾਮਲਾ ਹੈ ਉਹ ਅਦਾਲਤ ਦੇ ਵਿੱਚ ਪਹੁੰਚ ਗਿਆ। ਹੁਣ ਆਪਾਂ ਥੋੜੀ ਜਿਹੀ ਪੜਚੋਲ ਕਰ ਲਈਏ। ਦੇਖੋ ਯਾਰ, ਇਹ ਸਾਰੇ ਮਾਮਲੇ ਦੇ ਵਿੱਚ ਪੁਲਿਸ ਦੀ ਭੂਮਿਕਾ ਬਹੁਤ ਨਖਿੱਧ ਸਾਬਤ ਹੋਈ ਹੈ, ਬੜੀ ਭੈੜੀ। ਪੁਲਿਸ ਨਿਆਂ ਦੀ ਮੁੱਢਲੀ ਪੌੜੀ ਹੈ ਤੇ ਨਿਆਂ ਦਾ ਇਸ ਦੇਸ਼ 'ਚ ਕੀ ਹਾਲ ਹੈ ਉਹ ਪੁਲਿਸ ਦੇ ਹਾਲਾਤ ਤੋਂ ਪਤਾ ਲੱਗਦਾ। ਕਈ ਦੇਸ਼ ਨੇ ਜਿੱਥੇ ਪੁਲਿਸ ਜਿਹੜੀ ਆ ਉਹ ਬੜਾ ਸੋਹਣਾ ਰੋਲ ਅਦਾ ਕਰ ਰਹੀ ਹੈ, ਪੁਲਿਸ ਦੀ ਲੋਕ ਬਹੁਤ ਰਿਸਪੈਕਟ ਕਰਦੇ ਨੇ, ਪੁਲਿਸ ਨੇ ਆਪਣੀ ਬੜੀ ਇੱਜ਼ਤ ਬਣਾਈ ਹੋਈ ਆ। ਪਰ ਭਾਰਤ ਦੇ ਵਿੱਚ ਇੱਥੇ ਕਹਾਣੀ ਉਲਟ ਹੈ। ਇੱਥੇ ਪੁਲਿਸ ਆਪਣੇ ਆਪ ਨੂੰ ਸ਼ੱਕੀ ਕਰ ਚੁੱਕੀ ਹੈ ਲੋਕਾਂ ਦੀ ਨਜ਼ਰ 'ਚ। ਜਿਵੇਂ ਝੂਠੇ ਪਰਚੇ ਦਰਜ ਕਰਕੇ ਪੈਸੇ ਬਟੋਰਨ ਦੀ ਕੋਸ਼ਿਸ਼, ਪੈਸੇ ਲੈ ਕੇ ਨਾਂ ਕੱਢਦੇ ਨੇ ਪਰਚਿਆਂ 'ਚੋਂ, ਇਹ ਦੋਸ਼ ਲੱਗਦੇ ਰਹੇ। ਨਾਕਿਆਂ ਤੇ ਪੈਸੇ ਲੈ ਕੇ ਕਾਗਜ਼ ਪੂਰੇ ਕਰਨ ਦੇ ਦੋਸ਼ ਲੱਗਦੇ ਰਹੇ। ਫਿਰ ਝੂਠੇ ਪੁਲਿਸ ਮੁਕਾਬਲੇ ਪੁਲਿਸ ਬਣਾਉਂਦੀ ਰਹੀ। ਯਾਰ, ਇਦੂੰ ਵੱਡਾ ਗੁਨਾਹ ਕੀ ਹੋ ਸਕਦਾ? ਕਿਸੇ ਬੰਦੇ ਨਾਲ ਆਪਣਾ ਵੈਰ ਨਹੀਂ, ਵਿਰੋਧ ਨਹੀਂ, ਉਹਨੂੰ ਇਸ ਲਈ ਘਰੋਂ ਬੇਗੁਨਾਹ ਨੂੰ ਚੁੱਕਣਾ ਤੇ ਮਾਰ ਦੇਣਾ ਵੀ ਅਹੁਦਾ ਮੇਰਾ ਵੱਡਾ ਹੋ ਜਾਏਗਾ, ਸਟਾਰ ਲੱਗ ਜਾਣਗੇ, ਤਨਖਾਹ ਵੱਧ ਜਾਏਗੀ, ਇਨਾਮ ਮਿਲ ਜਾਣਗੇ। ਇਹ ਫਿਰ ਔਰੰਗਜ਼ੇਬ ਨਾਲੋਂ ਜਾਂ ਉਹਨਾਂ ਜ਼ਾਲਮ ਮੁਗਲਾਂ ਨਾਲੋਂ ਕੀ ਬਰਾਬਰ ਦੀ ਸੋਚ ਨਹੀਂ ਗਈ ਹੈ? ਔਰ ਕਿੰਨੇ ਸਾਰੇ ਪੁਲਿਸ ਅਫਸਰਾਂ ਨੂੰ ਅਦਾਲਤਾਂ ਨੇ ਝੂਠੇ ਪੁਲਿਸ ਮੁਕਾਬਲੇ ਕਰਨ ਕਰਕੇ ਸਜ਼ਾਵਾਂ ਦਿੱਤੀਆਂ, ਕਿੰਨੇ ਵੱਡੇ ਪੁਲਿਸ ਅਫਸਰਾਂ ਨੂੰ ਦਿੱਤੀਆਂ। ਪਰ ਅੱਜ ਵੀ ਉਹ ਚਾਹੇ ਦੌਰ ਜਿਹੜਾ ਪਚਾਨਵੇਂ ਤੱਕ ਦਾ ਸੀ, ਜ਼ਿਆਦਾ ਝੂਠੇ ਝੂਠੇ ਪੁਲਿਸ ਮੁਕਾਬਲਿਆਂ ਦਾ ਰਿਹਾ, ਪਰ ਅੱਜ ਵੀ ਪੁਲਿਸ ਦਾ ਅਕਸ ਜਿਹੜਾ ਉਹ ਲੋਕਾਂ ਦੀ ਨਜ਼ਰ 'ਚ ਆਹੀ ਹੈ ਜੋ ਕਰਨਲ ਬਾਠ ਦੇ ਮਾਮਲੇ 'ਚ ਪੁਲਿਸ ਨੇ ਖੁਦ ਸਾਬਤ ਕੀਤਾ। ਹੁਣ ਸਵਾਲ ਇਹ ਹੈ, ਪੁਲਿਸ ਦਾ ਜੇ ਆ ਅਕਸ ਰਹੇਗਾ ਤਾਂ ਫਿਰ ਨਿਆਂ ਦੀ ਉਮੀਦ ਕਿੱਥੋਂ ਕੀਤੀ ਜਾਏ? ਆਮ ਲੋਕ ਤਾਂ ਇਹ ਕਹਿੰਦੇ ਨੇ ਬਈ ਪੁਲਿਸ ਤੇ ਸਾਨੂੰ ਕੋਈ ਭਰੋਸਾ ਨਹੀਂ, ਬੜੀ ਗਿਣਤੀ ਲੋਕ ਇਹ ਕਹਿੰਦੇ ਨੇ। ਆ ਚਿੱਟੇ ਦਾ ਮਾਮਲਾ ਪੰਜਾਬ 'ਚ ਚੱਲਦਾ ਤਾਂ ਲੋਕ ਇਹ ਕਹਿੰਦੇ ਨੇ ਵੀ ਪੁਲਿਸ ਨੂੰ ਜੇ ਚਿੱਟੇ ਵਾਲਿਆਂ ਦੀ ਸੂਚਨਾ ਦਈਏ ਤਾਂ ਪੁਲਿਸ ਉਹਨਾਂ ਨੂੰ ਸਗੋਂ ਪਹਿਲਾਂ ਹੀ ਦੱਸ ਦਿੰਦੀ ਹੈ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਕਈ ਵਾਰ ਕਹਿਤੀ।
ਵੀ ਭਾਈ ਪੁਲਿਸ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਕਾਲੀਆਂ ਭੇਡਾਂ ਨੇ, ਜੇ ਜਦੋਂ ਫੜਨ ਜਾਣਾ ਹੁੰਦਾ ਬੰਦੇ ਨੂੰ ਤਾਂ ਉਦੋਂ ਪਹਿਲਾਂ ਹੀ ਬੰਦੇ ਤੱਕ ਸੂਚਨਾ ਪਹੁੰਚ ਜਾਂਦੀ ਹੈ ਜਿਹਨੂੰ ਨਸ਼ਾ ਤਸਕਰ ਨੂੰ ਜਾਂ ਜਿਹਨੂੰ ਫੜਨ ਜਾਣਾ। ਤੁਸੀਂ ਦੇਖੋ, ਮੈਂ ਇਹ ਕਹੂੰਗਾ ਜਿਹੜੇ ਚੰਗੇ ਪੁਲਿਸ ਵਾਲੇ ਨੇ, ਜ਼ਮੀਰ ਵਾਲੇ ਬੰਦੇ ਪੁਲਿਸ ਦੇ ਵਿੱਚ, ਉਹਨਾਂ ਨੂੰ ਵੀ ਖੁਦ ਗੁੱਸਾ ਚੜਦਾ ਵੀ ਯਾਰ ਇਹ ਪੁਲਿਸ ਕਰਦੀ ਕੀ ਆ, ਸਾਡੇ ਵਿੱਚ ਇਹ ਗਲਤ ਬੰਦੇ ਕਰਦੇ ਕੀ ਆ। ਹੁਣ ਤੁਸੀਂ ਇੱਕ ਇਮੇਜਿਨ ਕਰੋ, ਕਿਸੇ ਬੰਦੇ ਨਾਲ ਆਪਣਾ ਵੈਰ ਨਹੀਂ, ਵਿਰੋਧ ਨਹੀਂ, ਦੁਸ਼ਮਣੀ ਨਹੀਂ, ਔਰ ਉਹਨੂੰ ਨਜਾਇਜ਼ ਕੁੱਟ-ਕੁੱਟ ਕੇ ਉਹਦੇ ਤੋਂ ਪੈਸੇ ਬਟੋਰਨੇ ਨੇ। ਤੁਹਾਡੀ ਜ਼ਮੀਰ ਇਸ ਦੀ ਅਲਾਉ ਕਰਦੀ, ਇਜਾਜ਼ਤ ਦਿੰਦੀ ਹੈ? ਮੈਨੂੰ ਨਹੀਂ ਲੱਗਦਾ ਤੁਹਾਡੀ ਜ਼ਮੀਰ ਇਹਦੀ ਇਜਾਜ਼ਤ ਦੇਗੀ। ਪਰ ਉਹ ਜਿਹੜੇ ਪੁਲਿਸ ਵਾਲੇ ਇੰਜ ਕਰ ਲੈਂਦੇ ਨੇ, ਉਹਨਾਂ ਨੂੰ ਕੀ ਕਹੋਗੇ? ਮੈਂ ਤੇ ਇਹ ਵੀ ਵੇਖਿਆ ਕਈਆਂ ਨੂੰ, ਮੈਂ ਅਸੀਂ ਵੇਖਦੇ ਰਹੇ ਹਾਂ, ਉਂਝ ਬੜੇ ਧਾਰਮਿਕ ਬਣਦੇ ਨੇ, ਝੂਠੇ ਪਰਚੇ ਦਰਜ ਕਰਕੇ ਲਹੂ ਪੀ ਕੇ ਪੈਸੇ ਬਟੋਰਨ ਦੀ ਕੋਸ਼ਿਸ਼ ਕਰਨ ਵਾਲੇ ਕਈ ਬੰਦੇ ਮੈਂ ਵੇਖਿਆ ਦੋ ਦੋ ਟਾਈਮ ਗੁਰਦੁਆਰਾ ਸਾਹਿਬ ਜਾਣਗੇ ਜਾਂ ਧਾਰਮਿਕ ਸਥਾਨ ਜਾਣਗੇ। ਕੀ ਇਹ ਅਸਲੀ ਧਾਰਮਿਕਤਾ ਹੋ ਸਕਦੀ ਹੈ? ਇਹ ਰੱਬ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਉਹ। ਉੱਥੇ ਫਿਰ ਪੰਜਾਹ ਰੁਪਏ ਸਵੇਰੇ ਮੱਥਾ, ਪੰਜਾਹ ਰੁਪਏ ਸ਼ਾਮ ਨੂੰ, ਵੀ ਸ਼ਾਇਦ ਰੱਬ ਇਦਾਂ ਖੁਸ਼ ਹੋ ਜਾਏਗਾ। ਰੱਬ ਨੂੰ ਵੀ ਆਪਦੇ ਵਰਗੇ ਰਿਸ਼ਵਤਖੋਰ ਸਮਝਣਾ ਵੀ ਜਿਵੇਂ ਮੈਂ ਪੈਸੇ ਲੈ ਕੇ ਤੇ ਕੇਸ ਦਾ ਦਿਸ਼ਾ ਬਦਲ ਦੇਣਾ, ਵੀ ਸ਼ਾਇਦ ਰੱਬ ਐਂ ਕਰ ਦੂਗਾ। ਪਰ ਮੈਂ ਤੁਹਾਡੇ ਤੋਂ ਪੁੱਛਦਾ, ਕੀ ਰੱਬ ਐਂ ਕਰ ਦੂਗਾ? ਦੇਖੋ, ਇਹ ਗੱਲਾਂ ਵੱਡੀਆਂ ਨੇ, ਸਮਝਣ ਵਾਲੀਆਂ ਨੇ, ਤੇ ਜੇ ਆਪਾਂ ਨਾ ਸਮਝੀਆਂ ਤਾਂ ਇਸ ਦੇਸ਼ ਦੀ ਹੋਣੀ ਆਪਾਂ ਬਦਲ ਨਹੀਂ ਪਾਵਾਂਗੇ। ਕਰਨਲ ਬਾਠ ਮਾਮਲੇ 'ਚ ਅੱਜ ਫੇਰ ਜਿਹੜੀ ਨਵੀਂ ਅਪਡੇਟ ਆਈ ਹੈ, ਇਸ ਦੇ ਆਧਾਰ ਤੇ ਜਿਹੜਾ ਹੁਣ ਦੋਸ਼ ਪੱਤਰ, ਚਾਰਜ ਸ਼ੀਟ ਅਦਾਲਤ 'ਚ ਭੇਜਤੀ ਹੈ। ਇਹਨਾਂ ਪੁਲਿਸ ਅਫਸਰਾਂ ਨੂੰ ਅੱਗੇ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ, ਕਿੰਨੀ ਸਜ਼ਾ ਹੁੰਦੀ ਹੈ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਫਿਲਹਾਲ ਦੋਸ਼ ਪੱਤਰ ਦਾਇਰ ਕਰ ਦਿੱਤਾ ਗਿਆ। ਬਹੁਤ ਮਿਹਰਬਾਨੀ, ਸ਼ੁਕਰੀਆ।